ਬਾੜਾ ਜਵਾਹਰ ਸਿੰਘ ਵਾਲੇ ਨੂੰ ਜਿਹੜੀ ਸੜਕ ਜਾਂਦੀ ਹੈ ਮਿੱਤਰੋ, ਉਸ ਸੜਕ ਦੇ ਉੱਤੇ ਬਾਹਰ ਖੇਤਾਂ ਦੇ ਵਿੱਚ ਬਾਈ ਹੁਣਿਆਂ ਦਾ ਘਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਘਰੇਲੂ ਪਰਿਵਾਰ ਆ ਤੇ ਇੱਕ ਮੈਂਹ ਵਿਕਾਊ ਆ। ਚੰਗੇ ਦੁੱਧ ਦੀ ਮਾਲਕਣ ਆ, ਚੰਗਾ ਲੰਮਾ ਸਮਾਂ ਪੀਕ ਲੈਵਲ ਦਾ ਦੁੱਧ ਦਿੰਦੀ ਆ ਮਿੱਤਰੋ। ਸੋਹਣੀ ਸੁਨੱਖੀ ਆ, ਬਣਦੀ ਤਣਦੀ ਆ। ਜਿਹੜੇ ਭਰਾਵਾਂ ਨੇ ਘਰੋਂ ਮੈਂਹ ਖਰੀਦਣੀ ਆ, ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਆਓ ਮਿਲਦੇ ਆ ਬਾਈ ਨੂੰ, ਕਰਦੇ ਆ ਗੱਲਬਾਤ ਵਿੱਚ ਵਾਧਾ, ਸਾਰੀ ਜਾਣਕਾਰੀ ਲੈਂਦੇ ਆ ਮਾਲਕ ਤੋਂ। ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਠੀਕ ਆ ਬਾਈ।
ਸਿਹਤਾਂ ਦੇ ਪਰਿਵਾਰ ਸੁਣਾਓ ਪਹਿਲਾਂ।
ਸਾਰਾ ਕੁਝ ਚੜ੍ਹਦੀ ਕਲਾ।
ਚੜ੍ਹਦੀ ਕਲਾ ਚ ਐਨ? ਅੱਛਾ, ਘਰ ਤਾਂ ਆ ਗਿਆ ਆਪਣਾ ਬਾੜਾ ਜਵਾਹਰ ਸਿੰਘ ਵਾਲੀ ਸੜਕ ਤੇ ਨਾ, ਬਾਹਰ ਖੇਤਾਂ ਦੇ ਵਿੱਚ, ਕੱਸੀ ਲੰਘ ਕੇ।
ਹਾਂਜੀ, ਸੜਕ ਤੇ। ਹਾਂਜੀ। ਹਾਂਜੀ, ਕੱਸੀ ਨਾਲ।
ਨਾਮ ਕੀ ਆ ਗਿਆ ਬਈ ਆਪਣਾ?
ਆਪਣੇ ਬਾਪੂ ਦਾ ਨਾਮ ਹੈਗਾ ਕਰਨੈਲ ਸਿੰਘ ਨੰਬਰਦਾਰ।
ਕਰਨੈਲ ਸਿੰਘ ਨੰਬਰਦਾਰ। ਆਪਣਾ ਕੀ ਨਾਮ ਆ ਗਿਆ ਬਾਈ?
ਹਾਂਜੀ, ਮੇਰਾ ਨਾਂ ਕੱਚਾ ਸੁੱਖਾ।
ਸੁੱਖਾ ਬਾਈ।
ਹਾਂਜੀ ਹਾਂਜੀ,
ਅੱਛਾ ਬਾਈ ਸੁੱਖੇ, ਮੱਝ ਵੇਚਣੀ ਇੱਕ ਆਪਾਂ ਹਨਾ, ਤੇ ਇਹ ਕਿੰਨਵਾਂ ਸੂਆ ਸੂੰਦੀ ਆ ਐਤਕੀ?
ਇਹ ਤੀਜੇ ਸੂਏ ਸੂੰਦੀ।
ਤੀਜੇ ਸੂਏ ਹੁਣ ਇਹਨੇ ਸੂਣਾ ਵਾ। ਕਿੰਨੇ ਦਿਨ ਪਏ ਵੇ ਸੂਣ ਦੇ ਵਿੱਚ?
ਹਾਂਜੀ, ਤੀਜੇ ਸੂਏ ਸੂੰਦੀ। ਇਹਦੇ ਦੋ ਟੀਕੇ ਤੁਹਾਨੂੰ ਦੱਸਿਆ ਹੀ ਭਰਾਏ, 30 ਤੇ 31 ਨੂੰ, ਜਾਂ ਕੱਲ ਨੂੰ 10 ਮਹੀਨੇ ਪੂਰੇ ਆ ਜਾਂ ਪਰਸੋਂ।
ਬਸ ਠੀਕ ਹੈ ਜੀ, ਮੰਨ ਲਓ ਕਹਿਣ ਤੋਂ ਭਾਵ ਤੁਸੀਂ ਪਰਸੋਂ ਹੀ ਰੱਖ ਲਓ ਤੁਸੀਂ।
ਹਾਂ, ਪੂਰੇ ਹੀ ਆ ਦਿਨ। ਹਾਂ, ਪਰਸੋਂ ਹੀ ਰੱਖ।
ਹਾਂ, ਤੇ ਦੁੱਧ ਕਿੰਨਾ ਦੇ ਦਿੰਦੀ ਹੈ ਬਾਈ?
ਦੁੱਧ ਬਾਈ 14 ਲੀਟਰ, 13 ਲੀਟਰ, 14 ਤੇ 13 ਦੇ ਸੰਨ ਚ।
ਵੀ ਮੰਨ ਲਾ 13 ਤੋਂ ਬਾਹਰ ਤੇ 13.5 ਲੀਟਰ ਦੇ ਕਰੀਬ ਚੱਲੀ ਗਈ ਆ ਹਨਾ, ਵੀ ਖੁੱਲਾ ਡੁੱਲਾ 13 ਕਿਲੋ ਮਿਲ ਗਿਆ, ਵੀ ਦੋਵਾਂ ਡੰਗਾਂ ਦਾ 6.5 ਕਿਲੋ ਡੰਗ ਦਾ ਦੁੱਧ ਦਿੰਦੀ ਰਹੀ ਹੈ।
ਹਾਂ, 13 ਤੋਂ ਉੱਪਰ, 14 ਤੇ ਵਿੱਚ। ਹਾਂ, 13.5, ਪੌਣੇ ਕੁ 14 ਲੀਟਰ। ਹਾਂ, 14 ਤੋਂ ਨਹੀਂ ਟੱਪੀ। ਹਾਂ, ਵੀ ਆਪਾਂ ਝੂਠ ਮਾਰੀ ਜਾਈਏ। ਹਾਂ, 6.5 ਪੌਣੇ 7।
ਠੀਕ ਹੈ ਬਾਈ। ਅੱਛਾ, ਲੰਮਾ ਸਮਾਂ ਮਿਲ ਜਾਂਦੀ ਹੈ ਬਾਈ?
ਵਧੀਆ ਵਧੀਆ ਆਪਾਂ ਕਰਦੀ ਮੱਝ ਆ।
ਕਿੰਨੇ ਕੁ ਮਹੀਨੇ ਚੋਲੀ ਸੀ ਤੂੰ ਬਾਈ?
ਇਹ ਆਪਾਂ ਮੇਰੇ ਖਿਆਲ ਚ ਵੀ 2.5 ਕੁ ਮਹੀਨੇ ਹੋਏ ਛੱਡੀ ਨੂੰ।
ਵੀ ਮੰਨ ਲਓ ਕਹਿੰਦਾ 7.5 ਮਹੀਨੇ ਦੇ ਕਰੀਬ ਚੋਲੀ ਹੈ।
ਹਾਂ ਹਾਂ, ਆਪ ਛੱਡੀ, ਮੁੜ ਕੇ ਫਿਰ ਦੁੱਧ ਥੋੜਾ ਰਹਿ ਗਿਆ ਸੀਗਾ।
ਠੀਕ ਹੈ। ਅੱਛਾ, ਐਤਕੀ ਟੀਕਾ ਹੀ ਭਰਾਇਆ ਬਾਈ ਕਿ ਚੰਗਾ ਟੀਕਾ ਭਰਾਇਆ?
ਹਾਂ, ਟੀਕਾ ਹੀ ਭਰਾਇਆ, ਟੀਕਾ ਹੀ ਭਰਾਇਆ, ਟੀਕਾ ਚੰਗਾ ਭਰਾਇਆ।
ਠੀਕ ਹੈ ਮਹਾਰਾਜ, ਠੀਕ ਹੈ। ਅੱਛਾ, ਰੇਟ ਇਹਦਾ ਕੀ ਰੱਖਿਆ ਵਾ ਜੀ?
ਰੇਟ 1.30 ਬਾਈ।
ਇੱਕ ਤੀਹ ਮਾਣ ਤਾਂ ਥੋੜਾ ਬਹੁਤਾ ਮੌਕੇ ਤੇ ਕੀ ਕਰਨਾ ਹੀ ਪੈਣਾ ਹਨਾ।
ਮਾਨ ਤਾਨ ਤਾਂ ਫਿਰ ਤੁਹਾਨੂੰ ਪਤਾ ਕਰਨਾ ਹੀ ਹੁੰਦਾ। ਹਾਂ,
ਇੱਕ ਗੱਲ ਹੋਰ ਦੱਸਿਓ ਬਾਈ, ਜਿਵੇਂ ਕੋਈ ਘਰੇ ਰੱਖਣ ਵਾਲਾ ਭਰਾ ਲੈ ਜਾਵੇ ਤਸੱਲੀ ਵਾਲੀ, ਮੈਂਹ ਭਾਲਦਾ ਤਾਂ ਕਈ ਵਾਰੀ ਅਗਲਾ ਆਂਹਦਾ ਹੁੰਦਾ ਵੀ 5-4 ਹਜ਼ਾਰ ਵੱਧ ਲੱਗ ਜੇ ਯਾਰ, ਘਰੋਂ ਮੈਂਹ ਲੈ ਲਈਏ, ਤੇ ਓਕੇ ਰਹੂਗੀ ਜਮਾਂ?
ਬਿਲਕੁਲ ਬਾਈ, ਬਿਲਕੁਲ ਵਧੀਆ। ਹਾਂ ਹਾਂ ਹਾਂ, ਨਾ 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 ਨਾ, ਕੋਈ ਚੱਕਰ ਨਹੀਂ, ਬਿਲਕੁਲ ਆਪਾਂ ਗਾਰੰਟੀ ਤੇ ਮੈਂਹ ਦੇ ਦਿਆਂਗੇ ਯਾਰ।
ਠੀਕ ਹੈ ਮਹਾਰਾਜ, ਠੀਕ ਹੈ।
ਹਾਂ,
ਅੱਛਾ, ਨੰਬਰ ਕਿੰਨਾ ਆ ਗਿਆ ਆਪਣਾ ਜੀ?
ਨੰਬਰ 99153, ਹਾਂਜੀ, 86863।
99153 86863, 99153 86863।
3, ਹਾਂਜੀ ਹਾਂਜੀ, 3, ਹਾਂਜੀ।
ਮੈਂ ਤੋਰ ਦਿਓ, ਮੈਂਹ ਨੂੰ ਹੁਣ ਖੋਲ ਦਿਓ ਜੀ। ਲਓ ਵੀ ਮਿੱਤਰੋ, ਤੀਜਾ ਸੂਆ ਮੈਂਹ ਨੇ ਸੂਣਾ ਵਾ। ਸੂਣ ਦੇ ਵਿੱਚ ਕੱਲ ਨੂੰ ਦਿਨ ਪੂਰੇ 30 ਨੂੰ ਵੀ ਕਰ ਸਕਦੀ ਹੈ, ਪਰਸੋਂ 31 ਨੂੰ ਵੀ ਕਰ ਸਕਦੀ ਹੈ, ਕਿਉਂਕਿ ਟੀਕੇ ਦੋ ਭਰਾਏ ਹੋਏ ਆ, ਜਿਹੜੇ ਮਰਜ਼ੀ ਟੀਕੇ ਤੇ ਅਵੇਲੇਬਲ ਲੈ ਲਵੇ, ਉਹ ਕਰਮ ਵਾਲੀ ਤੇ ਡਿਪੈਂਡ ਆ।
ਪਿੱਛੇ ਆ ਜਾ ਵੀਰੇ, ਥੋੜੀ ਜਿਹੀ ਨਾ ਡਰੂਗੀ।
ਸੂਣ ਦੇ ਵਿੱਚ ਤਿਆਰੀ ਤੂਰੀ ਚੰਗੀ ਆ, ਸਾਫ ਸੁਥਰੀ ਲੇਵੇ ਭਾਂਡੇ ਵਾਲੀ ਮੈਂਹ ਆ ਮਿੱਤਰੋ। ਥੋਂ ਸੋਹ ਥਣ ਲੱਗਾ ਹੋਇਆ, ਚੰਗੀ ਖੁੱਲੇ ਡੁੱਲੇ ਪੇਟ ਦੀ ਆ, ਖਾਣ ਪੀਣ ਨੂੰ ਖੁੱਲੀ ਆ, ਘਰੋਂ ਤਸੱਲੀ ਵਾਲੀ ਮੱਝ ਆ। ਜੇ ਲੀਟਰਾਂ ਦੇ ਵਿੱਚ ਗਿਣਦੇ ਆ ਤਾਂ 14 ਲੀਟਰ, ਜੇ ਕਿਲੋਆਂ ਦੇ ਵਿੱਚ ਗਿਣਦੇ ਆ ਤਾਂ 13 ਕਿਲੋ ਦੁੱਧ ਖੁੱਲਾ ਡੁੱਲਾ ਮੈਂਹ ਨੇ ਦਿੱਤਾ ਹੋਇਆ ਮਿੱਤਰੋ।
ਓਕੇ।
ਹੁਣ ਇਹਦੇ ਸੂਣ ਦੇ ਵਿੱਚ ਹਜੇ 5 4 ਸੌਰੀ 3 ਤਰੀਕ ਨੂੰ ਤਾਂ ਆਈ ਪਿਆ ਤੇ 31 ਤਰੀਕ ਨੂੰ ਦਿਨ ਪੂਰੇ ਕਰਦੀ ਆ। ਤੇ ਜੇ ਇਹ ਕਰਮ ਵਾਲੀ 2-4 ਦਿਨ ਉੱਪਰ ਲੈਂਦੀ ਆ ਤਾਂ 5-4 ਦਿਨ ਦੀ ਇਹਦੀ ਕੱਚੀ ਜਿਹੜੀ ਤੁਸੀਂ ਮੰਨ ਕੇ ਸੌਦਾ ਕਰਨਾ। ਵੈਸੇ ਮੈਂਹ ਤਿਆਰੀ ਦੇ ਵਿੱਚ ਬਿਲਕੁਲ ਮੁਕੰਮਲ ਆ, ਆਪਦਾ ਜਿਹੜਾ ਸਾਰਾ ਸਰੀਰਕ ਬਣਤਰ ਆ ਖੋਲੀ ਫਿਰਦੀ, ਜਦੋਂ ਮਰਜ਼ੀ ਸੂ ਸਕਦੀ ਆ। ਉੱਪਰੇ ਥਾਂ ਜਾ ਕੇ ਤਾਂ ਭਾਵੇਂ ਕੱਲ ਨੂੰ ਬੱਚਾ ਰੱਖਦੇ, ਪਰ ਇੱਥੇ ਹਜੇ 2 ਦਿਨ ਕੱਢ ਜੂਗੀ। ਬਾਈ ਦਾ ਨੰਬਰ ਸਕਰੀਨ ਦੇ ਉੱਤੇ ਆ, ਪਿੰਡ ਹਰਾਜ, ਜ਼ਿਲ੍ਹਾ ਫਿਰੋਜ਼ਪੁਰ।